ਪੀ ਜੀ ਵਾਲੇ ਮਾਲਾਮਾਲ, ਕੁੰਭੜਾ ਵਾਸੀਆਂ ਦਾ ਹੋਇਆ ਬੁਰਾ ਹਾਲ। ਸਰਕਾਰੀ ਤੰਤਰ ਤੇ ਨਗਰ ਨਿਗਮ ਦੇ ਡਾਵਾਡੋਲ ਪ੍ਰਬੰਧ ਦੀ ਪੋਲ ਖੋਲ੍ਹਦਾ ਪਿੰਡ ਕੁੰਭੜਾ। ਜਗ੍ਹਾ ਜਗ੍ਹਾ ਤੇ ਗੰਦਗੀ ਦੀ ਭਰਮਾਰ, ਘਰ ਘਰ ਪਏ ਲੋਕ ਬਿਮਾਰ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਕੌਂਸਲਰ, ਵਿਧਾਇਕ, ਐਮਪੀ ਤੇ ਪੰਜਾਬ ਵਿੱਚ ਸਰਕਾਰ ਵੀ ਆਮ ਆਦਮੀ ਪਾਰਟੀ ਦੀ, ਸੁਣਵਾਈ ਨਾ ਹੋਣ ਦਾ ਜਾਂ ਵਿਤਕਰਾ ਕਰਨ ਵਾਲਾ ਕੋਈ ਬਹਾਨਾ ਨਹੀਂ। ਆਓ ਸੁਣਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮਿਤੀ ਅਠਾਈ ਜੁਲਾਈ ਨੂੰ ਮੋਹਾਲੀ ਦੇ ਪਿੰਡ ਕੁੰਭੜਾ ਵਿੱਚ ਹੈਜ਼ਾ ਤੇ ਦਸਤ ਰੋਗ ਦੇ ਫੈਲਣ ਮਗਰੋਂ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਪ੍ਰੈਸ ਦੀ ਇੱਕ ਟੀਮ ਨੇ ਪਿੰਡ ਦਾ ਦੌਰਾ ਕੀਤਾ। ਇੱਥੇ ਹੈਜ਼ੇ ਦੇ ਇੱਕ ਕੇਸ ਕਾਰਨ ਇੱਕ ਬੱਚੀ ਮੌਤ ਦੀ ਪੁਸ਼ਟੀ ਹੋਈ ਸੀ ਤੇ ਇਸ ਤੋਂ ਇਲਾਵਾ ਕਈ ਲੋਕਾਂ ਨੇ ਬਿਮਾਰ ਹੋਣ ਦੀ ਪੁਸ਼ਟੀ ਕੀਤੀ, ਜੋ ਫੇਸ ਛੇ ਦੇ ਹਸਪਤਾਲ ਵਿੱਚ ਦਾਖਲ ਵੀ ਰਹੇ। ਇਸ ਸਮੇਂ ਲੋਕਾਂ ਨੇ ਇਹ ਵੀ ਦੱਸਿਆ ਕਿ ਅਸੀਂ ਪ੍ਰਾਈਵੇਟ ਡਾਕਟਰਾਂ ਤੋਂ ਆਪਣਾ ਇਲਾਜ ਕਰਵਾ ਰਹੇ ਹਾਂ। ਇਸ ਮਾਮਲੇ ਨੂੰ ਲੈ ਕੇ ਡਿਪਟੀ ਕਮਿਸ਼ਨਰ ਨੇ ਪਿੰਡ ਦਾ ਦੌਰਾ ਕੀਤਾ ਸੀ। ਡਿਪਟੀ ਕਮਿਸ਼ਨਰ ਨੇ ਜਲ ਸਪਲਾਈ, ਨਗਰ ਨਿਗਮ, ਸਿਹਤ ਵਿਭਾਗ ਦੇ ਮੁਖੀਆਂ ਨਾਲ ਸਥਿਤੀ ਦਾ ਜਾਇਜ਼ਾ ਲਿਆ ਤੇ ਸਾਰਿਆਂ ਨੂੰ ਸਥਿਤੀ ਉੱਪਰ ਨਜ਼ਰ ਰੱਖਣ ਲਈ ਕਿਹਾ। ਉਹਨਾਂ ਅਧਿਕਾਰੀਆਂ ਨੂੰ ਤਾੜਨਾ ਕੀਤੀ ਕਿ ਕਿਸੇ ਵੀ ਹਾਲਤ ਵਿੱਚ ਕੋਈ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਿਹਤ ਅਧਿਕਾਰੀਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਸਥਿਤੀ ਕਾਬੂ ਹੇਠ ਹੈ ਤੇ ਕਿਸੇ ਵੀ ਸਥਿਤੀ ਨਾਲ ਨਜਿੱਠਣ ਲਈ ਸਾਰੇ ਲੋੜੀਂਦੇ ਪ੍ਰਬੰਧ ਕੀਤੇ ਗਏ ਹਨ। ਜਿਸ ਪ੍ਰਵਾਸੀ ਪਰਿਵਾਰ ਦੀ ਬੱਚੀ ਦੀ ਮੌਤ ਹੋਈ ਹੈ, ਉਸ ਪਰਿਵਾਰ ਨੇ ਪ੍ਰੈਸ ਨਾਲ ਖੁੱਲ੍ਹ ਕੇ ਕੋਈ ਗੱਲ ਨਹੀਂ ਕੀਤੀ। ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਕਿਹਾ ਕਿ ਹਲਕੇ ਦੇ ਵਿਧਾਇਕ ਕੁਲਵੰਤ ਸਿੰਘ ਦਾ ਮੁੱਖ ਦਫ਼ਤਰ ਪਿੰਡ ਕੁੰਭੜਾ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ। ਪਿੰਡ ਕੁੰਭੜਾ ਵਿੱਚ ਹੈਜ਼ੇ ਦੀ ਬਿਮਾਰੀ ਬਾਰੇ ਸਾਰੇ ਪੰਜਾਬ ਨੂੰ ਪਤਾ ਚੱਲ ਗਿਆ ਹੈ, ਪਰ ਸਾਡੇ ਵਿਧਾਇਕ ਤੱਕ ਖਬਰ ਨਹੀਂ ਪਹੁੰਚੀ, ਕਿਉਂਕਿ ਹਾਲੇ ਤੱਕ ਉਹ ਪਿੰਡ ਦੇ ਦੌਰੇ ਤੇ ਨਹੀਂ ਆਏ। ਜਦਕਿ ਜਿਸ ਸੈਕਟਰ ਅਠਾਹਠ ਵਿੱਚ ਕੁੰਭੜਾ ਪਿੰਡ ਹੈ, ਉਸੇ ਵਿੱਚ ਨਗਰ ਨਿਗਮ ਮੋਹਾਲੀ ਦਾ ਦਫ਼ਤਰ ਹੈ। ਇਸ ਤੋਂ ਅਸੀਂ ਅਨੁਮਾਨ ਲਗਾ ਸਕਦੇ ਹਾਂ ਕਿ ਬਾਕੀ ਮੋਹਾਲੀ ਦਾ ਕੀ ਹਾਲ ਹੋਵੇਗਾ। ਇੱਥੇ ਇਹ ਦੱਸਣਯੋਗ ਹੈ ਕਿ ਇਹਨਾਂ ਵਾਰਡਾਂ ਦੇ ਕੌਂਸਲਰ ਆਮ ਆਦਮੀ ਪਾਰਟੀ ਦੇ ਹਨ, ਵਿਧਾਇਕ ਵੀ ਇਸੇ ਪਾਰਟੀ ਦਾ ਹੈ, ਐਮਪੀ ਵੀ ਇਸੇ ਪਾਰਟੀ ਦਾ ਹੈ ਤੇ ਪੰਜਾਬ ਵਿੱਚ ਸਰਕਾਰ ਵੀ ਇਸੇ ਪਾਰਟੀ ਦੀ ਹੈ। ਇਹਨਾਂ ਕਿਸੇ ਕੋਲ ਵੀ ਸੁਣਵਾਈ ਨਾ ਹੋਣ ਦਾ ਜਾਂ ਵਿਤਕਰਾ ਕਰਨ ਵਾਲਾ ਕੋਈ ਬਹਾਨਾ ਨਹੀਂ ਹੈ। ਇਸ ਪਿੰਡ ਦੀ ਮੂੰਹ ਬੋਲਦੀ ਤਸਵੀਰ ਸਰਕਾਰ ਦੇ ਫੇਲ ਪ੍ਰਬੰਧ ਨੂੰ ਸ਼ਰੇਆਮ ਦਿਖਾ ਰਿਹਾ ਹੈ।
ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਤੇ ਕਮਿਸ਼ਨਰ ਨਗਰ ਨਿਗਮ ਮੋਹਾਲੀ ਨੂੰ ਬੇਨਤੀ ਕਰਦੇ ਹਾਂ ਕਿ ਸਿਰਫ ਉਹਨਾਂ ਦੋ ਗਲੀਆਂ ਦੀ ਚੈਕਿੰਗ ਹੀ ਨਾ ਕਰੋ, ਬਾਕੀ ਪਿੰਡ ਦੇ ਹਾਲਾਤ ਤੇ ਵੀ ਝਾਕ ਮਾਰੋ। ਆਓ ਸੁਣਦੇ ਹਾਂ ਇਸ ਮਾਮਲੇ ਬਾਰੇ ਪਿੰਡ ਵਾਸੀਆਂ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ।
आपके पास जहाँ पानी की समस्या आ रही है?
मेरे पानी की समस्या नहीं आ रही, मैं तो खुद ही मैं अपने आप ले आता हूँ। मैं नौ फेस से ले आता हूँ पानी, नौ फेस से ले आता हूँ। बीस रुपए के जो उधर ब- बने हैं वो स्कैन करो, बीस रुपए का बीस लीटर पानी मिलता है। उधर से मैं ले आ रहा हूँ पानी। पर इधर की समस्या क्या है? इधर किराया देना, इधर कमरे का किराया मैं देता हूँ, ठीक है, सैंतीस सौ हर महीने किराया बढ़ा दे हैं।
बच्चे बीमार हो रहे हैं।
हाँ जी।
ये इसके बारे में क्या?
बच्चे बीमार हो रहे हैं तो ये ये मकान मालिक को पता होना चाहिए ना कि कमरा किराया कौन लेता है।
आपका पानी करा साफ आ रहा है या नहीं, जो जहाँ पे आप रहते हो?
जब बच्चे बीमार होना तो साफ पानी कहाँ से आ रहा है आपको? मेरे को आप बताओ पहले।
हाँ, आपका ऑनर वगैरह मालक का कुछ नहीं पता?
कुछ होता होता तभी बताऊंगा ना मैं। मैं तो क्लियर बोलता हूँ, मेरे को कोई रास्ता तो बताओ आप लोग। आप लोग
कुंभड़ा में गंदगी कितनी क्या है कुंभड़ा में?
कुंभड़ा में गंदगी तो मैं बोल ही नहीं सकता हूँ। कोई अच्छी चीज होनी चाहिए भाई साहब, कोई अच्छी चीज होनी चाहिए ना आपको।
हाँ हाँ।
आप बताओ।
चलो ठीक है, thank.
ਬਹੁਤ ਹੀ ਸਤਿਕਾਰਯੋਗ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੀ ਸਮੱਸਿਆ ਆਈ ਹੈ ਪਿੰਡ ਕੁੰਭੜਾ 'ਚ, ਪਿਛਲੇ ਹਫ਼ਤੇ ਤੋਂ ਇੱਕ ਤਾਂ ਰੌਲਾ ਪਿਆ ਵਾ, ਹੈਜ਼ਾ ਫੈਲ ਗਿਆ, ਬਿਮਾਰੀ ਫੈਲ ਗਈ ਪਿੰਡ 'ਚ। ਵਾਰਡ ਨੰਬਰ ਜਿਹੜੀ ਹੈ ਛੱਬੀ ਦੀ ਗੱਲ ਕਰ ਰਹੇ ਹਾਂ ਤੇ ਵਾਰਡ ਨੰਬਰ ਛੱਬੀ ਦੀ ਗੱਲ ਨਹੀਂ, ਇਹ ਪਿੰਡਾਂ ਨੂੰ ਚਾਰ ਵਾਰਡਾਂ 'ਚ ਵੰਡਿਆ ਵਾ। ਚਾਰੇ ਪਿੰਡ ਤੇ ਵਾਰਡਾਂ 'ਚ ਪੂਰੀ ਗੰਦਗੀ ਫੈਲੀ ਪਈ ਹੈ, ਜਿਹੜਾ ਸੀਵਰੇਜ ਦਾ ਪਾਣੀ ਮਿਕਸ ਹੁੰਦਾ ਹੋਊਗਾ ਵਾਟਰ ਸਪਲਾਈ 'ਚ, ਜਿਸ ਕਰਕੇ ਤੁਸੀਂ ਦੇਖ ਸਕਦੇ ਆ ਵੀ ਟੈਂਕਰ ਪਾਣੀ ਦੇ ਬਾਹਰ ਲਿਆਣੇ ਪਏ। ਇੱਥੇ ਕਹਿੰਦੇ ਜੀ ਚਾਰ ਟੀਮਾਂ ਬਣੀਆਂ, ਪੰਜ, ਪਰ ਅਸੀਂ ਡਿਪਟੀ ਕਮਿਸ਼ਨਰ ਮੋਹਾਲੀ, ਨਗਰ ਨਿਗਮ ਦੇ ਕਮਿਸ਼ਨਰ ਨੂੰ ਬਹੁਤ ਸਾਰੀਆਂ ਦਰਖਾਸਤਾਂ ਰਿਟਨ 'ਚ ਲਿਖਤੀ ਦੇਈ ਬੈਠੇ ਆ। ਕੋਈ ਸਾਫ ਸਫਾਈ ਦਾ ਬੁਰਾ ਹਾਲ ਹੈ। ਓਵਰਫਲੋ ਜਿਹੜਾ ਹੈ ਪਾਣੀ ਚੱਲ ਰਿਹਾ ਮੇਨ ਹਾਲਾਂ ਦਾ, ਜਿਹੜਾ ਸੀਵਰੇਜ ਦੇ ਮੇਨ ਹਾਲ ਹੈ ਤੇ ਨਾਲੇ ਦਾ ਪਾਣੀ ਜਿਹੜਾ ਓਵਰਫਲੋ ਹੋ ਰਿਹਾ, ਜਿਸ ਕਰਕੇ ਬਿਮਾਰੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ।
ਠੀਕ ਹੈ ਜੀ, ਹੁਣ ਅ, ਪ੍ਰਸ਼ਾਸਨ ਕੀ ਕਰ ਰਿਹਾ?
ਪ੍ਰਸ਼ਾਸਨ ਦਾ ਸਿਰਫ ਮੱਲਮ ਪੱਟੀ ਕਰ ਰਿਹਾ, ਪ੍ਰਸ਼ਾਸਨ ਅਸਲ ਕਾਰਵਾਈ ਨਹੀਂ ਕਰਦਾ, ਮੱਲਮ ਪੱਟੀ ਕਰ ਰਿਹਾ ਤਾਂ ਕਿ ਉੱਪਰ ਉੱਪਰ ਸਿਰਫ ਇਸੇ ਮੁਹੱਲੇ ਨੂੰ ਚੈੱਕ ਕਰ ਰਿਹਾ, ਦੂਜੇ ਮੁਹੱਲੇ 'ਚ ਜਾ ਕੇ ਗਲੀਆਂ ਨਾਲੀਆਂ ਜਿਹੜੇ ਤੁਸੀਂ ਦੇਖੇ ਹੋਣੇ ਸਾਰੇ ਪਿੰਡ 'ਚ ਕਿਵੇਂ ਜਿਹੜੇ ਹੈ ਗੰਦੇ ਪਾਣੀ ਦੇ ਨਾਲੇ ਜਿਹੜੇ ਉੱਪਰ ਚੱਲ ਰਹੇ ਨੇ ਤੇ ਕਿਵੇਂ ਸੀਵਰੇਜ ਓਵਰਫਲੋ ਹੋ ਰਹੀ ਹੈ ਜਗ੍ਹਾ ਜਗ੍ਹਾ। ਲੋਕ ਮ- ਨਰਕਮਈ ਜ਼ਿੰਦਗੀ ਜਿਹੜੇ ਕੁੰਭੜਾ ਵਾਸੀ ਜਿਉ ਰਹੇ ਨੇ। ਇੱਥੇ ਦਾ ਐਮਐਲਏ, ਵਿਧਾਇਕ, ਸਰਕਾਰ ਜਿਹੜੀ ਕਹਿੰਦੀ ਸਰਕਾਰ ਆਪਕੇ ਦੁਆਰ, ਮੈਨੂੰ ਕੁੰਭੜੇ 'ਚ ਸਰਕਾਰ ਨਹੀਂ ਦਿਖਦੀ, ਜਦ ਕਿ ਹਲਕੇ ਦੇ ਜਿਹੜੇ ਐਮਸੀ ਵੀ ਦੋ ਸਰਕਾਰ ਦੇ ਨੇ, ਅੱਜ ਉਹ ਕਿਤੇ ਨਹੀਂ ਦਿਖਦੀ। ਜਿੱਥੇ ਐਮਐਲਏ ਦਾ ਦਫ਼ਤਰ ਸਿਰਫ ਇੱਕ ਕਿਲੋਮੀਟਰ ਦੂਰ ਹੈ, ਅੱਜ ਤੱਕ ਅੱਠ ਦਿਨ 'ਚ ਇੱਕ ਐਮਐਲਏ ਨੇ ਗੌਰ ਨਹੀਂ ਕਰੀ ਵੀ ਪਿੰਡ ਕੁੰਭੜੇ 'ਚ ਬਿਮਾਰੀ ਫੈਲੀ ਹੈ, ਮੈਂ ਜਾ ਕੇ ਖਬਰਸਾਰ ਲਵਾਂ ਲੋਕਾਂ ਦੀ।